ਸਾਂਝੀ ਕਰਾਂਗੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ। ਪਿਛਲੇ ਕਈ ਦਿਨਾਂ ਤੋਂ ਅਸੀਂ ਗੁਰਦੁਆਰਾ ਸਾਹਿਬ ਗਹਿਰੀ ਬੁੱਟਰ ਵਿਖੇ ਸਿੱਖੀ ਦੇ ਕੈਂਪ ਲਾ ਰਹੇ ਹਾਂ। ਤੁਹਾਡਾ ਜਿਹੜਾ ਮੂਲ ਹੈ, ਜੜ ਹੈ, ਮੁੱਢ ਹੈ, ਉਹ ਕੀ ਆ ਆਪਣਾ? ਸਿੱਖੀ, ਗੁਰੂ ਨਾਨਕ ਦੀ ਮੱਤ, ਠੀਕ ਹੈ। ਆਪਾਂ ਉਹਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ। ਤਾਂ ਇਸ ਮੱਤ ਵਿੱਚ ਨੰਬਰ ਇੱਕ ਤੇ ਆਉਂਦਾ ਸਿਮਰਨ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਲਿਖਿਆ ਨਾ ਸੁਖਮਨੀ ਸਾਹਿਬ?
ਹਾਂਜੀ।
ਉਹ ਸਿਮਰਨਾ ਹੈ। ਹੁਣ ਸਾਨੂੰ ਇਹ ਨਹੀਂ ਪਤਾ ਸਿਮਰਨਾ ਕਿਵੇਂ ਹੈ, ਕਿ ਪਤਾ ਕਿਸੇ ਨੂੰ? ਸਿਮਰਨਾ ਹੁੰਦਾ ਦਿਮਾਗ ਦੇ ਵਿੱਚ ਯਾਦ ਰਹਿਣੀ ਉਹ ਗੱਲ ਹਰ ਵਕਤ। ਜਿਵੇਂ ਕਿਸੇ ਦਾ ਘਰ ਵਾਲਾ ਫੌਜ ਵਿੱਚ ਗਿਆ, ਉਹਦੀ ਘਰ ਵਾਲੀ ਘਰੇ ਯਾਦ ਕਰ ਰਹੀ ਹੈ, ਰੌਲਾ ਤਾਂ ਨਹੀਂ ਪਾਉਂਦੀ, ਉਹਦੇ ਦਿਮਾਗ ਵਿੱਚ ਚੱਲ ਰਿਹਾ।
ਨਹੀਂ ਜੀ।
ਜਦੋਂ ਪੇਪਰ ਆ ਜਾਂਦੇ ਆ ਤੁਹਾਡੇ ਸਕੂਲ ਦੇ, ਉਦੋਂ ਤੁਸੀਂ ਪੇਪਰਾਂ ਵਿੱਚ ਸਵਾਲ ਯਾਦ ਕਰਦੇ ਹੋ ਵੀ ਹਾਏ ਪੇਪਰ ਆ ਗਏ, ਅਸੀਂ ਸਵਾਲ ਯਾਦ ਕਰੀਏ। ਉਹ ਉਹ ਸਵਾਲ ਯਾਦ ਕਰਕੇ ਕਿੱਥੇ ਰੱਖਦੇ ਹੋ? ਸਿਮਰਨ 'ਚ। ਇਹਨੂੰ ਸਿਮਰਨ ਕਹਿੰਦੇ ਆ। ਸਮਝ ਆ ਰਹੀ ਹੈ ਸਿਮਰਨ ਕੀ ਹੈ?
ਹਾਂਜੀ।
ਸਿਮਰਨ ਦਾ ਕੰਮ ਕੀ ਹੈ? ਦਿਮਾਗ ਨੂੰ ਤੇਜ਼ ਕਰਨਾ। ਤੁਹਾਨੂੰ ਪੜ੍ਹਾਈ ਵਿੱਚ ਕਾਹਦੀ ਲੋੜ ਪਊ ਵੱਧ ਤੋਂ ਵੱਧ? ਆਹ ਹਾਏ, ਆਹ ਬੱਚਾ ਬਹੁਤ ਤੇਜ਼ ਹੈ। ਦਿਮਾਗ ਦੀ ਲੋੜ ਪੈਣੀ ਆ ਤੇ ਦਿਮਾਗ ਨੂੰ ਆਪਾਂ ਚਾਲੂ ਕਰਨਾ, ਤੇ ਦਿਮਾਗ ਆਪਣਾ ਰੁਕਿਆ ਹੋਇਆ, ਠੀਕ ਹੈ, ਧਿਆਨ ਦਿਓ, ਦਿਮਾਗ ਆਪਣਾ ਬੰਦ ਪਿਆ। ਦਿਮਾਗ ਖੋਲ੍ਹਣ ਵਾਸਤੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਵਾਹਿਗੁਰੂ ਮੰਤਰ ਦਾ ਸਿਮਰਨ ਦੱਸਿਆ। ਮੈਂ ਤੁਹਾਨੂੰ ਇੱਕ ਸਾਖੀ ਸੁਣਾਵਾਂ ਛੋਟੀ ਜਿਹੀ, ਪਹਿਲਾਂ ਨੇੜੇ ਹੋ ਕੇ ਧਿਆਨ ਦਿਓ। ਇੱਕ ਅਯੂਬ ਖਾਨ ਨਾਮ ਦਾ ਬੱਚਾ ਸੀ ਪਾਕਿਸਤਾਨ ਦੇ ਵਿੱਚ, ਠੀਕ ਹੈ। ਉਹ ਇਹ ਛੋਟੇ ਵਾਂਗੂ ਛੋਟਾ ਜਿਹਾ ਸੀਗਾ। ਉਹ ਸਕੂਲ ਜਾਂਦਾ ਤੇ ਉਹਦੇ ਕੁੱਟ ਪੈਂਦੀ, ਕਿਉਂਕਿ ਉਹਦੇ ਸਵਾਲ ਨਹੀਂ ਯਾਦ ਹੁੰਦੇ ਸੀਗੇ। ਤਾਂ ਉਹ ਕਦੇ ਗੁਰਦੁਆਰੇ ਲੁਕ ਜਾਂਦਾ, ਰਾਹ 'ਚ ਜਾਂਦਾ ਜਾਂਦਾ, ਕਦੇ ਘੀਰਿਆਂ 'ਚ ਲੁਕ ਜਾਂਦਾ। ਘੀਰੇ ਕਿੱਥੇ ਹੁੰਦੇ? ਪਾਥੀਆਂ ਦੇ ਘੀਰੇ। ਉਹ ਰੋਟੀ ਘਰੋਂ ਲਿਜਾਂਦਾ, ਰਾਹ 'ਚ ਹੀ ਖਾ ਕੇ ਮੁੜ ਆਉਂਦਾ, ਦੁਪਹਿਰੇ ਰੋਟੀ ਵੀ ਮੁੜ ਆਉਂਦਾ। ਤੇ ਇੱਕ ਦਿਨ ਉਹ ਗੁਰਦੁਆਰੇ ਚਲਿਆ ਗਿਆ ਪਾਕਿਸਤਾਨ ਦੇ ਵਿੱਚ। ਗ੍ਰੰਥੀ ਸਾਹਿਬ ਕਹਿੰਦੇ, ਓ ਅਯੂਬਿਆ ਗੱਲ ਸੁਣ। ਹਾਂ ਬਾਬਾ ਜੀ। ਉਹ ਤੂੰ ਸਕੂਲ ਨਹੀਂ ਗਿਆ ਅੱਜ, ਇੱਥੇ ਫਿਰਦਾ? ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ। ਕਹਿੰਦੇ ਕਿਉਂ? ਕਹਿੰਦਾ ਮੇਰੇ ਕੁੱਟ ਪੈਂਦੀ ਆ, ਮੈਨੂੰ ਮਾਸਟਰ ਕੁੱਟਦੇ ਆ, ਮੈਡਮਾਂ ਕੁੱਟਦੀਆਂ। ਕਿਉਂ ਕੁੱਟਦੇ ਆ ਤੁਹਾਨੂੰ? ਕਹਿੰਦਾ ਮੇਰੇ ਸਵਾਲ ਨਹੀਂ ਯਾਦ ਹੁੰਦੇ।
ਕਹਿੰਦੇ ਕਮਾਲ ਦੀ ਗੱਲ ਹੈ, ਜੇ ਤੈਨੂੰ ਮੈਂ ਇਹੋ ਜਿਹਾ ਮੰਤਰ ਦੱਸ ਦਿਆਂ, ਉਹ ਕਲਮਾ ਕਹਿੰਦੇ ਆ ਮੁਸਲਮਾਨ, ਠੀਕ ਹੈ, ਆਪਾਂ ਮੰਤਰ ਕਹਿੰਦੇ ਆ, ਮੂਲ ਮੰਤਰ, ਗੁਰ ਮੰਤਰ, ਠੀਕ ਹੈ। ਕਹਿੰਦੇ ਮੈਂ ਤੈਨੂੰ ਇੱਕ ਮੰਤਰ ਦੱਸਾਂ, ਜੇ ਤੂੰ ਉਹ ਮੰਤਰ ਪਕਾ ਲਵੇਂ ਤਾਂ ਤੇਰੇ ਮੁੜ ਕੇ ਕੁੱਟ ਨਹੀਂ ਪਊਗੀ, ਕਿਉਂਕਿ ਤੇਰੇ ਸਵਾਲ ਯਾਦ ਹੋਣ ਲੱਗ ਜਾਣਗੇ, ਜਾਂ ਪ੍ਰਸ਼ਨ ਯਾਦ ਹੋਣ ਲੱਗੇ, ਫਿਰ ਮਾਸਟਰ ਕਿਉਂ ਕੁੱਟੂਗਾ, ਫਿਰ ਪਿਆਰ ਕਰੂਗਾ। ਕਹਿੰਦਾ ਜੀ ਫਿਰ ਤਾਂ ਵਧੀਆ ਗੱਲ ਹੋ ਜੇ, ਠੀਕ ਹੈ, ਇੱਧਰ ਦੀ ਆ। ਤਾਂ ਫਿਰ ਕੀ ਹੋਇਆ, ਬਾਬੇ ਨਾਨਕ ਦਾ ਮੂਲ ਮੰਤਰ, ਮੂਲ ਮੰਤਰ ਕਿਹੜਾ ਪਾਠ ਆ ਭਲਾ? ਜਪਜੀ ਸਾਹਿਬ ਦੀ ਪਹਿਲੀ ਪੌੜੀ, ਉਹ ਪੌੜੀ ਨਹੀਂ ਵੈਸੇ, ਉਹ ਮੂਲ ਮੰਤਰ ਹੈ, ਉਹ ਹੈਗਾ ਇੱਕ ਓੰਕਾਰ ਆਦਿ ਸੱਚ। ਇਹ ਜਿਹੜਾ ਮੂਲ ਮੰਤਰ ਸੀਗਾ ਉਹ ਗ੍ਰੰਥੀ ਬਾਬਾ ਜੀ ਨੇ ਉਸ ਅਜੂਬੇ ਨੂੰ ਦੇਤਾ, ਠੀਕ ਹੈ। ਛੋਟਾ ਨਾਮ ਅਜੂਬਾ ਹੁੰਦਾ ਨਾ, ਆਪਣੇ ਵੀ ਛੋਟੇ ਛੋਟੇ ਨਾਮ ਆ ਹਨਾ, ਰਿੰਕੂ ਮਿੰਕੂ ਸ਼ਿੰਕੂ ਵਗੈਰਾ ਵਗੈਰਾ ਹਨਾ, ਉਹਦਾ ਨਾਂ ਸੀ ਅਜੂਬਾ। ਕਹਿੰਦੇ ਲੈ ਵੀ ਅਜੂਬੇ ਆ ਮੰਤਰ ਪਕਾ ਲਾ, ਇਹ ਮੂਲ ਮੰਤਰ ਰਟੀ ਜਾਈ ਰਟੀ ਜਾਈ, ਤੇਰੇ ਕੁੱਟ ਨਹੀਂ ਪਊ। ਕਹਿੰਦਾ ਜੀ ਠੀਕ। ਉਹ ਸਾਰਾ ਦਿਨ ਘਰੇ ਜਾ ਕੇ ਰਟਦਾ ਰਿਹਾ ਰਾਤ। ਦੂਜੇ ਦਿਨ ਉਹ ਫਿਰ ਗਿਆ ਸਕੂਲ। ਕੁਦਰਤੀ ਗੱਲ ਐਸੀ ਹੋਈ ਕਿ ਉੱਧਰੇ ਮਾਸਟਰਾਂ ਨੇ ਉਹਨੂੰ ਝਿੜਕਿਆ ਨਹੀਂ, ਕੁੱਟਿਆ ਨਹੀਂ। ਗੁਰੂ ਨਾਨਕ ਨੇ ਜੋੜ ਲਿਆ ਉਹਨੂੰ ਨਾਲ। ਉਹਨੂੰ ਜਦ ਝਿੜਕਿਆ ਨਾ ਤੇ ਉਹਦਾ ਮਨ ਹੋਰ ਵੀ ਪੱਕ ਗਿਆ ਵੀ ਯਾਰ ਅੱਜ ਤਾਂ ਮੰਤਰ ਨੇ ਕਿਰਪਾ ਕੀਤੀ ਆ ਤੇ ਆਹ ਤਾਂ ਵਧੀਆ ਗੱਲ ਬਣ ਗਈ। ਉਹ ਰੋਜ਼ ਜਪਣ ਲੱਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਅਯੂਬ ਖਾਂ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਕੇ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਗਿਆ। ਕਹੋ ਸਤਨਾਮ।
ਸ਼੍ਰੀ ਵਾਹਿਗੁਰੂ।
ਕੀ ਬਣ ਗਿਆ? ਜਿਹੜਾ ਘੀਰਿਆਂ 'ਚ ਲੁਕਦਾ ਫਿਰਦਾ ਸੀਗਾ, ਜਿਹੜਾ ਕਹਿੰਦਾ ਮੇਰੇ ਸਵਾਲ ਨਹੀਂ ਯਾਦ ਹੁੰਦੇ। ਤਾਂ ਅੱਜ ਮੈਂ ਤੁਹਾਨੂੰ ਦੱਸੂਗਾ ਗੁਰਮੰਤਰ। ਤੇ ਉਹ ਗੁਰਮੰਤਰ ਕੀ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਵਾਹਿਗੁਰੂ ਆਪਾਂ ਸਾਰੇ ਹੀ ਜਪਦੇ ਹਾਂ, ਲੇਕਿਨ ਵਾਹਿਗੁਰੂ ਹੈ ਕਿੱਥੇ? ਤਾਹਾਂ ਤਾਹਾਂ ਨਹੀਂ, ਉਹ ਥੱਲੇ ਤੇਰੇ ਵਿੱਚ ਹੀ ਆ। ਤਾਹਾਂ ਵੀ ਹੈਗਾ, ਉਹਨੂੰ ਰੱਬ ਕਹਿ ਦਿੰਦੇ ਆਪਾਂ, ਹਨਾ, ਉਹ ਆਕਾਸ਼ ਹੈ ਜਾਂ ਨੀਲਾ ਰੰਗ ਦਿਖਾਈ ਦਿੰਦਾ, ਹਨਾ। ਲੇਕਿਨ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ ਉਹ ਤੁਹਾਡੇ ਹਰੇਕ ਦੇ ਵਿੱਚ ਹੈ, ਇਹਨਾਂ ਵਿੱਚ ਵੀ, ਇਹਨਾਂ ਵਿੱਚ ਵੀ, ਮੇਰੇ ਵਿੱਚ ਵੀ, ਗੁਰਬਾਣੀ ਵਿੱਚ ਵੀ, ਠੀਕ ਹੈ। ਉਹ ਵਾਹਿਗੁਰੂ ਆਪਣੇ ਵਿੱਚ ਕਿਹੜੇ ਥਾਂ ਤੇ ਰਹਿੰਦਾ ਕਦੇ ਦੇਖਿਆ?
ਬਾਬਾ ਜੀ
ਜੇ ਤੁਹਾਨੂੰ ਦਿਖਾ ਦਈਏ ਫਿਰ ਮੰਨ ਜਾਓਗੇ?
ਦਿਖਾ ਦਿਓ ਜੀ।
ਵਿਖਾਈਏ?
ਹਾਂਜੀ।
ਕਿੱਥੇ ਰਹਿੰਦਾ ਪਤਾ? ਤੁਹਾਡੇ ਸਵਾਸ ਦੇ ਵਿੱਚ।
ਜਿਹੜਾ ਸਾਹ ਲੈਨੇ ਨਾ ਆਪਾਂ, ਇਹ ਸਾਹ ਦੇ ਵਿੱਚੋਂ ਰਹਿੰਦਾ। ਕੀ ਲਿਖਿਆ ਜਪਜੀ ਸਾਹਿਬ ਦਾ ਆਖਰੀ ਸ਼ਲੋਕ? ਪਾਵਨ
ਪਾਣੀ ਪਿਤਾ।
ਖੜ ਜਾਓ, ਇੱਥੇ ਹੀ ਖੜ ਜਾਓ। ਪਾਵਨ ਗੁਰੂ ਪਾਣੀ ਪਿਤਾ ਤਾਂ ਉਹ ਹੈ ਜਿਹਨੇ ਸਾਨੂੰ ਪੈਦਾ ਕੀਤਾ।
ਪਾਣੀ ਪਿਤਾ।
ਆਪਾਂ ਸਾਰੇ ਜਿਹੜੀਆਂ ਬਾਡੀਆਂ ਨਾ ਸਰੀਰ, ਇਹ ਪਾਣੀ ਤੋਂ ਬਣੇ ਆ ਮਾਂ ਪਿਓ ਦੇ ਰਾਹੀਂ, ਠੀਕ ਹੈ। ਲੇਕਿਨ ਪਵਨ ਗੁਰੂ, ਗੁਰੂ ਹੁੰਦਾ ਮਾਰਗਦਰਸ਼ਨ ਕਰਨ ਵਾਲਾ, ਤੇ ਮਾਰਗਦਰਸ਼ਨ ਸਾਡਾ ਕਰਦਾ ਪਵਨ। ਤੇ ਪਵਨ ਕੀ ਹੈ? ਹਵਾ। ਪਵਨ ਹਵਾ ਨੂੰ ਕਹਿੰਦੇ ਆ ਨਾ, ਪੱਕਾ ਪਤਾ?
ਹਾਂਜੀ। ਹਾਂਜੀ।
ਤੇ ਫਿਰ ਸਵਾਸ ਕੀ ਹੈ? ਸਾਹ ਵੀ ਹਵਾ ਹੈ, ਆਕਸੀਜਨ ਜਿਹੜੀ ਘੁੰਮਦੀ ਫਿਰਦੀ ਹੈ ਸਾਰੀ ਹਵਾ, ਇਹ ਸਾਨੂੰ ਸੁੱਖ ਦੇ ਰਹੀ ਹੈ।
ਹਾਂਜੀ।
ਪੱਖੇ ਚਲਾ ਤੇ ਆਪਾਂ ਹਵਾ ਸੁੱਖ ਦੇਣ ਲੱਗ ਪਈ।
ਹਾਂਜੀ।
ਤਾਂ ਸਵਾਸ ਕੀ ਹੈਗਾ? ਹਵਾ।
ਹਾਂ।
ਤੇ ਇਹ ਸਵਾਸ ਕੀ ਹੈ? ਗੁਰੂ।
ਇਸ ਵਾਰ
ਪਵਨ ਗੁਰੂ ਲਿਖਿਆ, ਮੰਨ ਗਏ?
ਹਾਂਜੀ।
ਵੇਖ ਲਓ, ਧਿਆਨ ਦਿਓ।
ਹਾਂਜੀ।
ਪਵਨ ਗੁਰੂ ਗਾਂਹ ਨਹੀਂ ਜਾਣਾ, ਪਵਨ ਗੁਰੂ ਤੇ ਖੜਨਾ।
ਪਾਣੀ ਪਿਤਾ।
ਇਹ ਇਹ ਤਾਂ ਗੁਰੂ ਹੋ ਗਿਆ। ਜਿਵੇਂ ਤੁਸੀਂ ਬੱਚੇ ਹੋ, ਇਹ ਮਾਸਟਰ ਤੁਹਾਡੇ ਗੁਰੂ ਹੋ ਗਏ। ਇਹਨਾਂ ਨੂੰ ਗੁਰੂ ਮੰਨ ਲਿਆ ਤੁਸੀਂ ਵੀ ਸਾਨੂੰ ਪੜ੍ਹਾਉਣ ਵਾਲੇ। ਗੁਰੂ ਕੌਣ ਹੁੰਦਾ? ਜਿਹੜਾ ਸਾਨੂੰ ਗਿਆਨ ਦੇਵੇ, ਜਿਹੜਾ ਸਾਡਾ ਅਗਿਆਨਤਾ ਦਾ ਹਨੇਰਾ ਦੂਰ ਕਰਕੇ ਗਿਆਨ ਦਾ ਚਾਨਣ ਦੇ ਦੇ, ਉਹਨੂੰ ਕਹਿੰਦੇ ਆ ਗੁਰੂ। ਗੱਗੇ ਦਾ ਮਤਲਬ ਘੁੱਪ ਹਨੇਰਾ ਅਗਿਆਨਤਾ, ਰੂ ਦਾ ਮਤਲਬ ਰੋਸ਼ਨੀ, ਗਿਆਨ, ਠੀਕ ਹੈ। ਤਾਂ ਗੁਰੂ ਕੌਣ ਹੈ? ਪਵਨ। ਤੇ ਤੁਸੀਂ ਕਿੱਥੇ ਹੋ? ਹੁਣ ਗੁਰੂ ਤੇ ਚੇਲੇ ਦਾ ਸੰਬੰਧ ਹੈ ਨਾ। ਇਹ ਗੁਰੂ ਆਏ ਦੋ ਤੁਹਾਡੇ ਕੋਲੇ ਤੇ ਤੁਸੀਂ ਇਹਨਾਂ ਦੇ ਸਿੱਖ ਬਣ ਕੇ, ਚੇਲੇ ਬਣ ਕੇ ਮੂਹਰੇ ਬਹਿ ਗਏ। ਹੁਣ ਗੁਰੂ ਤਾਂ ਲੱਭ ਲਿਆ ਆਪਾਂ, ਕਿੱਥੇ ਹੈ ਗੁਰੂ? ਸਵਾਸ। ਫਿਰ ਨੇੜੇ ਆ ਜਾਓ, ਦੂਰ ਨਹੀਂ ਜਾਣਾ ਹੁਣ, ਇੱਥੇ ਹੀ ਰਹਿਣਾ। ਸਭ ਤੋਂ ਨੇੜੇ ਸਵਾਸ ਆਪਣੇ, ਧਿਆਨ ਦਿਓ, ਸਮਝ ਆ ਰਹੀ ਹੈ ਨਾ?
ਹਾਂਜੀ।
ਸਭ ਤੋਂ ਨੇੜੇ ਸਵਾਸ ਹੈ ਨਾ, ਤੇ ਸਵਾਸ ਆਪਣਾ ਗੁਰੂ ਹੈ।
ਸਵਾਸ।
ਜੇ ਗੁਰੂ ਬਾਂਹ ਛੱਡ ਦੇ, ਜੇ ਮੇਲੇ ਵਿੱਚ ਤੁਸੀਂ ਪਿਓ ਦੇ ਨਾਲ ਜਾਓ ਤੇ ਪਿਓ ਦੀ ਉਂਗਲ ਛੱਡ ਦਿਓ, ਫਿਰ ਕੀ ਬਣੂਗਾ ਤੁਹਾਡਾ? ਗਵਾਚ ਜਾਓਗੇ, ਦੁਖੀ ਹੋ ਜਾਓਗੇ। ਆਪਣੇ ਦੁਖੀ ਹੋਣ ਦਾ ਕਾਰਨ ਇਹੀ ਆ ਕਿ ਅਸੀਂ ਗੁਰੂ ਦੀ ਬਾਂਹ ਨਹੀਂ ਫੜੀ। ਤੇ ਗੁਰੂ ਕਿੱਥੇ ਹੈ ਫਿਰ ਦੱਸੋ? ਸਵਾਸਾਂ ਵਿੱਚ। ਤੇ ਆਪਾਂ ਕਿੱਥੇ ਆ? ਆਪਾਂ ਕਿੱਥੇ ਆ? ਬਨਾਲਾ ਬਨਾਲਾ ਕੋਈ ਨਹੀਂ। ਆਪਾਂ ਕਿੱਥੇ ਆ? ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਜੋਤ ਕਿੱਥੇ ਆ ਸਾਡੇ ਸਰੀਰ 'ਚ? ਅੱਖਾਂ 'ਚ। ਅੱਖਾਂ 'ਚ ਕੀ ਹੈ? ਜੋਤ। ਆਪਾਂ ਹੈਗੇ ਆ ਜੋਤ। ਤੁਸੀਂ ਬੈਠੇ ਹੋ ਕਿ ਖੜੇ ਹੋ?
ਬੈਠੇ।
ਖੜੇ ਹੋ, ਮੈਂ ਕਹਿਣਾ ਖੜੇ ਹੋ। ਕਿੱਥੇ ਖੜੇ ਹੋ ਤੁਸੀਂ? ਅੱਖਾਂ 'ਚ ਖੜੇ ਹੋ। ਤੁਸੀਂ ਅੱਖਾਂ 'ਚ ਖੜ ਕੇ ਮੇਰੀ ਗੱਲ ਸੁਣ ਰਹੇ ਹੋ, ਮੈਂ ਅੱਖ 'ਚ ਖੜ ਕੇ ਬੋਲ ਰਿਹਾ।
ਤੇਰਾ ਨਾਂ ਕੀ ਹੈ? ਆ ਕੀ ਹੈ?
ਕਾਪੀ ਜੀ।
ਇਹ ਕਿਹਦੀ ਹੈ?
ਸਹਿਜ ਦੀ ਜੀ।
ਤੇਰੀ ਹੈ, ਪਰ ਤੂੰ ਕਾਪੀ ਥੋੜਾ ਹੀ ਆ, ਕਾਪੀ ਤਾਂ ਨਹੀਂ ਨਾ। ਜਦੋਂ ਆਪਾਂ ਘਰੇ ਜਾ ਕੇ ਕਹਿਣੇ ਆ, ਧਿਆਨ ਨਾਲ ਸੁਣੋ ਗੱਲ ਮੇਰੀ, ਘਰੇ ਜਾ ਕੇ ਜਦੋਂ ਕਹਿਣੇ ਆ ਮਾਂ ਪਿਓ ਨੂੰ, ਬਾਪੂ ਮੇਰਾ ਸਿਰ ਦੁਖਦਾ ਹੈ, ਕਦੇ ਤੁਹਾਡੇ ਚੋਂ ਇੱਕ ਬੰਦੇ ਨੇ ਵੀ ਜਾ ਕੇ ਕਿਹਾ ਬੱਚੇ ਨੇ ਕਿ ਮੈਂ ਦੁਖਦਾ? ਅੱਜ ਜਾ ਕੇ ਕਹੋ ਵੀ ਮੈਂ ਦੁਖਦਾ, ਕਹੋਗੇ?
ਹਾਂਜੀ।
ਉਹ ਤੁਸੀਂ ਤਾਂ ਦੁਖਦੇ ਹੀ ਨਹੀਂ, ਤੁਸੀਂ ਲੱਤਾਂ ਬਾਹਾਂ ਦੁਖਦੀਆਂ, ਸਿਰ ਦੁਖਦਾ, ਤੁਸੀਂ ਇਸ ਗੱਲ ਨੂੰ ਜਾਣਨ ਵਾਲੇ ਹੋ।
ਲੱਤਾਂ ਬਾਹਾਂ ਦੁਖਦੀਆਂ, ਦੁਖਦਾ ਜੀ।
ਆਹੋ, ਸਭ ਕੁਝ ਦੁਖਦਾ, ਜੀਭ ਵੀ ਦੁਖਦੀ ਹੈ ਬੋਲਣ ਲੱਗੇ, ਲੇਕਿਨ ਆਪਾਂ ਸਰੀਰ ਨਹੀਂ ਆ, ਸਮਝ ਗਏ?
ਕੰਨ ਵੀ ਦੁਖਦੇ ਹੁੰਦੇ ਜੀ।
ਆਪਾਂ ਕੀ ਆ? ਆਪਾਂ ਇਹ ਬਾਡੀ ਨੂੰ ਵਰਤਣ ਵਾਲੇ ਆ। ਜਿਵੇਂ ਮੈਂ ਸਕੂਟਰੀ ਤੇ ਆਇਆ ਸੀਗਾ, ਤੇ ਸਕੂਟਰੀ ਕਿੱਥੇ ਆ?
ਬਾਹਰ ਖੜੀ ਹੈ ਜੀ।
ਬਾਹਰ ਖੜੀ ਆ। ਜਦੋਂ ਕੱਲ੍ਹ ਨੂੰ ਆਪਾਂ ਰੱਬ ਕੋਲੇ ਜਾਵਾਂਗੇ ਤੇ ਫਿਰ ਆਹ ਸਰੀਰ ਕਿੱਥੇ ਰਹੂਗਾ?
ਇੱਥੇ ਹੀ ਖੜੇ ਜੀ।
ਇੱਥੇ ਰਹੂਗਾ, ਆਪਾਂ ਇਕੱਲੇ ਜਾਵਾਂਗੇ। ਇਹਦਾ ਮਤਲਬ ਸਰੀਰ ਸਾਡੀ ਗੱਡੀ ਆ, ਘੋੜੀ ਆ। ਇਹ ਦੇਹ ਘੋੜੀ, ਮੈਂ ਬਾਣੀ ਚ ਦੱਸੂਗਾ, ਹੱਸਿਓ ਨਾ ਮੇਰੀ ਗੱਲ ਨੂੰ, ਚੱਜ ਨਾਲ ਸੁਣਿਓ, ਪਕਾ ਲਿਓ। ਬਾਣੀ ਕਹਿੰਦੀ ਆ ਇਹ ਦੇਹ ਘੋੜੀ ਜੀਓ, ਇਹ ਸਰੀਰ ਘੋੜੀ ਆ, ਜਿਵੇਂ ਗੱਡੀ। ਤੁਸੀਂ ਘਰੋਂ ਕਾਹਦੇ ਨਾਲ ਇੱਥੇ ਆਏ ਹੋ?
ਤੁਰ ਕੇ ਜੀ, ਪੈਰਾਂ ਨਾਲ ਜੀ।
ਸਰੀਰ ਨਾਲ ਆਏ ਹੋ ਨਾ, ਲੇਕਿਨ ਤੁਸੀਂ ਸਰੀਰ ਨਹੀਂ, ਹਾਂ ਸਰੀਰ ਤੇ ਘੋੜੀ ਲੈ ਕੇ ਆਏ ਹੋ ਤੁਸੀਂ, ਸਰੀਰ ਰੂਪੀ ਗੱਡੀਆਂ ਤੇ ਇੱਥੇ ਆਏ ਹੋ।
ਹਾਂਜੀ।
ਲੇਕਿਨ ਹੁਣ ਸਰੀਰ ਪੜ੍ਹਦਾ ਕਿ ਤੁਸੀਂ ਪੜ੍ਹਦੇ ਹੋ?
ਅਸੀਂ
ਫਿਰ ਤੁਸੀਂ ਕੌਣ ਹੋਏ?
ਅਸੀਂ ਆਪ ਜੀ।
ਹਾਂ, ਫਿਰ ਤੇਰਾ ਨਾਂ ਕੀ ਹੈ?
ਕੁਲਦੀਪ ਜੀ।
ਕੁਲਦੀਪ। ਸਰੀਰ ਦੇ ਕਿਹੜੇ ਅੰਗ ਦਾ ਨਾਮ ਹੈ? ਪੈਰ ਤੋਂ ਲੈ ਕੇ ਸਿਰ ਤੱਕ ਦੱਸ। ਤੁਹਾਡੇ ਨਾਂ ਤੁਹਾਡੇ ਸਰੀਰ ਦੇ ਕਿਸੇ ਅੰਗ ਦੇ ਹੈਗੇ ਨਾ? ਮੇਰੇ ਨਾਂ ਗੁਰਚਰਨ ਹੈ, ਉਹ ਮੇਰੀ ਲੱਤ ਹੈ, ਆ ਹੱਥ ਹੈ, ਆ ਸਿਰ ਹੈ, ਆ ਢਿੱਡ ਆ, ਪਰ ਇੱਥੇ ਗੁਰਚਰਨ ਤਾਂ ਕੋਈ ਵੀ ਨਹੀਂ ਹੈਗਾ, ਹੈਨਾ? ਤੇ ਫਿਰ ਆਪਾਂ ਕੌਣ ਹੋਏ?
ਆਪਦੇ ਆਪ
ਆਪਾਂ ਇਹਦੇ ਵਿੱਚ ਬੈਠ ਕੇ ਵੇਖਣ ਵਾਲੇ, ਸੁਣਨ ਵਾਲੇ, ਤੁਰਨ ਵਾਲੇ, ਹੱਸਣ ਵਾਲੇ, ਬੋਲਣ ਵਾਲੇ ਆਪਾਂ ਖੁਦ ਆ। ਉਹ ਆਪਾਂ ਹੈਗੇ ਜੋਤ ਅੱਖਾਂ 'ਚ। ਹੁਣ ਇੱਥੇ ਆਪਾਂ ਬੈਠੇ ਆ ਤੇ ਗੁਰੂ ਕਿੱਥੇ ਬੈਠਾ?
ਮੂੰਹ ਚ ਜੀ।
ਸਵਾਸਾਂ 'ਚ, ਠੀਕ ਹੈ? ਹਾਂ ਸਹੀ ਗੱਲ ਆ, ਨੱਕ ਦੀ ਕਹਿ ਚੱਲ, ਨੱਕ ਵਿੱਚ ਦੀ ਐਂਟਰ ਹੁੰਦਾ ਨਾ, ਅੰਦਰ ਜਾਂਦਾ, ਹਨਾ? ਇੱਥੇ ਗੇਟ ਆ, ਧਿਆਨ ਦਿਓ, ਮੇਨ ਗੇਟ ਕੀ ਹੈਗਾ? ਮੇਨ ਗੇਟ ਕੀ ਹੈ? ਸਵਾਸ। ਇਹ ਜਿਹੜਾ ਇਹ ਜਿਹੜਾ ਗੇਟ ਆ ਹਨਾ, ਇਹ ਗੇਟ ਰੋਟੀ ਪਾਣੀ ਦਾ, ਤੇ ਜਿਹੜਾ ਨੱਕ ਆ ਇਹ ਗੁਰੂ ਦਾ ਗੇਟ ਹੈ, ਇੱਥੋਂ ਦੀ ਗੁਰੂ ਆਉਂਦਾ ਜਾਂਦਾ। ਤੇ ਗੁਰੂ ਕੀ ਹੈਗਾ? ਸਵਾਸ। ਹੁਣ ਤੁਸੀਂ ਅੱਖ 'ਚ ਬੈਠੇ ਹੋ, ਧਿਆਨ ਦਿਓ ਮੇਰੀ ਗੱਲ ਮਾੜੀ ਜੀ, ਮੈਂ ਤੁਹਾਡੀ ਬਾਂਹ ਗੁਰੂ ਨੂੰ ਫੜਾਉਣੀ ਚਾਹੁੰਦਾ, ਜੇ ਇਹ ਬੱਚਾ ਮੇਰੇ ਨਾਲ, ਮੰਨ ਲਓ ਮੇਰਾ ਬੱਚਾ ਹੈ, ਅਸੀਂ ਜਾ ਰਹੇ ਹਾਂ ਮੇਲੇ 'ਚ, ਖੜਾ ਹੋ, ਅਸੀਂ ਮੇਲੇ 'ਚ ਗਏ ਹਾਂ, ਅਸੀਂ ਇਕੱਠੇ ਰਹਾਂਗੇ, ਐ ਖੁਸ਼ ਰਹੂਗਾ ਨਾ? ਤੇ ਜੇ ਮੈਂ ਮੇਲੇ ਜਾ ਕੇ ਦੀ ਬਾਂਹ ਛੱਡ ਦਿਆਂ ਤੇ ਇਹ ਗਵਾਚ ਜੂਗਾ, ਦੁਖੀ ਹੋ ਜੂਗਾ।
ਗਵਾਚ ਗਿਆ ਜੀ।
ਇਹ ਗਵਾਚ ਗਿਆ, ਮੈਂ ਇਕੱਲਾ ਹੋ ਗਿਆ, ਮੈਂ ਵੀ ਦੁਖੀ, ਇਹ ਵੀ ਦੁਖੀ। ਠੀਕ ਹੈ? ਅਸੀਂ ਦੁਖੀ ਕਿਉਂ ਆ? ਧਿਆਨ ਦਿਓ, ਅਸੀਂ ਦੁਖੀ ਗੁਰੂ ਦੀ ਗਾਂ ਬਾਂਹ ਛੱਡਣ ਕਰਕੇ ਹੀ ਆ। ਸੋਨੂੰ ਅਸੀਂ ਇੱਥੇ ਆਏ ਆ, ਇਹ ਦੋ ਮਾਸਟਰ ਤੁਹਾਡੇ ਆਏ ਨੇ, ਇਹ ਤੁਹਾਡੀ ਬਾਂਹ ਗੁਰੂ ਨੂੰ ਫੜਾਉਣ ਵਾਸਤੇ ਆਏ। ਠੀਕ ਹੈ? ਮੇਰੀ ਡਿਊਟੀ ਵੀ ਇਹੀ ਆ। ਹੁਣ ਗੁਰੂ ਦੀ ਬਾਂਹ ਕਿਵੇਂ ਫੜਨੀ ਆ?
ਹੱਥਾਂ ਨਾਲ।
ਹੱਥ ਨਾਲ ਨਹੀਂ ਫੜਨੀ, ਇੱਥੇ ਭੁੱਲ ਗਿਆ ਤੂੰ।